ਜ਼ਮੀਨ ਮਾਂ ਹੁੰਦੀ ਹੈ।
ਹਾਂ, ਫਿਲਮ ਦਾ ਜਿਹੜਾ ਮੇਨ ਹੈ ਇਹ ਉਹਨੂੰ ਐਂਡ 'ਚ ਜਾ ਕੇ ਅਹਿਸਾਸ ਹੁੰਦਾ ਕਿ ਜ਼ਮੀਨ ਵਾਕਈ ਹੈ ਜਿਹੜੀ ਆਪਾਂ ਗੱਲਾਂ ਬਹੁਤ ਸੁਣੀਆਂ, ਪਰ ਜਦੋਂ ਵਾਰੀ ਆਉਂਦੀ ਹੈ ਅਸੀਂ ਕੁਝ ਹੋਰ ਕਰ ਜਾਂਦੇ ਹਾਂ। ਮੈਨੂੰ ਜਦ ਤੱਕ ਨੀਂਦ ਨਹੀਂ ਆਉਂਦੀ ਜਦ ਤੱਕ ਕੋਈ ਚੰਗਾ ਕੰਮ ਨਾ ਕਰਾਂ। ਤੁਹਾਡੀ ਰੋਜ਼ੀ ਰੋਟੀ, ਤੁਹਾਡੀਆਂ ਬੇਸਿਕ ਚੀਜ਼ਾਂ ਪੂਰੀਆਂ ਹੋਣ, ਪਰ ਜ਼ਿਆਦਾ ਲਾਲਚ ਦੇ ਚੱਕਰ 'ਚ ਤੁਸੀਂ ਫਸੋਗੇ ਫਸੋਗੇ। ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਮੈਂ ਚਾਹੁੰਦਾ ਵੀ ਹਰ ਕਿਸਾਨ ਆ, ਚਾਹੇ ਆਪਣੇ ਖੇਤੀਬਾੜੀ ਯੂਨੀਵਰਸਿਟੀ ਬਣੀ ਹੈ ਲੁਧਿਆਣੇ, ਜਰਾ ਹਫ਼ਤਾ 10 ਦਿਨ ਲਾ ਆਇਆ ਕਰੇ ਉੱਥੇ। ਮੈਂ ਚਾਹੁੰਦਾ ਹਰ ਬੰਦਾ ਭੋਲੇ ਵਾਂਗ ਸਟੈਂਡ ਲਵੇ।
ਮਤਲਬ ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ ਜੀ, ਜਿੰਦਾਬਾਦ।
Oye Bhole movie ਪੰਜਾਬ ਦੇ ਸਿਨੇਮਾ 'ਚ ਰਿਲੀਜ਼ ਹੋ ਚੁੱਕੀ ਤੇ ਭੋਲੇ ਬਾਈ ਸਾਡੇ ਨਾਲ। ਭੋਲੇ ਬਾਈ, ਅੱਜ ਨਾ ਆਪਾਂ ਹਾਸਾ ਨਹੀਂ ਅੱਜ, ਪਰ ਇੱਕ ਜ਼ਮੀਨ ਦੀ ਲੜਾਈ ਹੈ ਨਾ, ਉਹਦੇ ਤੇ ਆਪਾਂ ਗੱਲਬਾਤ ਕਰਨੀ ਹੈ। ਇੱਕ ਪਾਸੇ ਜ਼ਮੀਨਾਂ ਦੀ ਲੜਾਈ ਚੱਲ ਰਹੀ ਹੈ, ਬਾਕੀ ਜਿਹੜੀ ਫਿਲਮ ਹੈਗੀ ਉਸਨੇ ਦਿਖਾਤਾ ਕੋਈ ਤਗੜਾ ਮਾੜਾ ਨਹੀਂ ਹੁੰਦਾ, ਜੇਕਰ ਅੜੀਅਲ ਜਾਂ ਇੱਕ ਖੜਨ ਵਾਲਾ ਬੰਦਾ ਹੋਵੇ ਤਾਂ ਅੱਧੇ ਕਿੱਲੇ ਵਾਲਾ ਵੀ ਖੜ ਸਕਦਾ ਹੈ।
ਹਾਂ, ਤਕੜੇ ਮਾੜੇ ਦੀ ਗੱਲ ਹੀ ਹੈ ਨਹੀਂ ਹੈ ਨਾ, ਗੱਲ ਸਟੈਂਡ ਦੀ ਹੈ ਕਿ ਤੁਸੀਂ ਕਿੱਥੇ ਕਿੱਥੇ ਜਾ ਕੇ ਆਪਣਾ ਸਟੈਂਡ ਲੈਂਦੇ ਹੋ। ਗੱਲ ਇਮਾਨਦਾਰੀ ਦੀ ਹੈ। ਤਾਂ ਉਸੇ ਤਰੀਕੇ ਨਾਲ ਅਸੀਂ ਭੋਲੇ ਦੇ ਥਰੂ ਆਪਣੀ ਗੱਲ ਕੀਤੀ ਹੈ।
ਜ਼ਮੀਨ ਮਾਂ ਹੁੰਦੀ ਹੈ।
ਹਾਂ, ਫਿਲਮ ਦਾ ਜਿਹੜਾ ਮੇਨ ਹੈ ਇਹ ਉਹਨੂੰ ਐਂਡ 'ਚ ਜਾ ਕੇ ਅਹਿਸਾਸ ਹੁੰਦਾ ਕਿ ਜ਼ਮੀਨ ਵਾਕਈ ਹੈ ਜਿਹੜੀ ਆਪਾਂ ਗੱਲਾਂ ਬਹੁਤ ਸੁਣੀਆਂ, ਪਰ ਜਦੋਂ ਵਾਰੀ ਆਉਂਦੀ ਹੈ ਅਸੀਂ ਕੁਝ ਹੋਰ ਕਰ ਜਾਂਦੇ ਹਾਂ, ਜਦੋਂ ਖੜਨਾ ਹੁੰਦਾ ਜ਼ਮੀਨ ਨਾਲ।
ਕਿਸਾਨ ਵਾਸਤੇ ਜ਼ਮੀਨ ਮਾਂ ਵੀ ਹੈ ਤੇ ਉਹਦਾ ਪੁੱਤ ਵੀ ਹੈਗਾ। ਮਤਲਬ ਭੋਲੇ ਵੀਰ, ਤੂੰ ਜਿਹੜੀ ਅੱਜ ਗੱਲ ਚੱਕੀ ਨਾ, ਵਾਕਈ ਕਿਸਾਨਾਂ ਦੀ ਗੱਲ ਚੱਕੀ ਹੈ, ਜਿਹੜੇ ਅੱਜ ਬਰੂਹਾਂ ਤੇ ਬੈਠੇ ਉਹਨਾਂ ਦੀ ਗੱਲ ਚੱਕੀ ਗਈ ਫਿਲਮ ਵਿੱਚ।
ਹਾਂਜੀ, ਇਹੀ ਸੀਗਾ, ਤਾਂ ਹੀ ਚਲੋ ਉਹ ਸੇਮ ਟਾਈਮ ਤੇ ਚੀਜ਼ਾਂ ਮੈਚ ਹੋ ਗਈਆਂ। ਤੇ ਮੈਂ ਗੱਲ ਵੀ ਕਰਦਾ ਸੀ, ਸੋਚਿਆ ਵੀ ਸੀ ਯਾਰ ਫਿਲਮ ਕਿਵੇਂ ਕਰੀਏ ਫਿਲਮ ਦਾ, ਹਨਾ, ਕਿ ਐਡਾ ਵੱਡਾ ਜਿਹੜਾ ਐਜੀਟੇਸ਼ਨ ਹੋ ਗਿਆ ਵੀ ਇਹਦੀ ਕਿਵੇਂ ਚੰਗਾ ਜਿਹਾ ਨਹੀਂ ਲੱਗਦਾ, ਪਰ ਹੈ ਤਾਂ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ।
ਇੱਕ ਵੀਰੇ, ਜਿਵੇਂ ਚਲੋ ਤੁਸੀਂ ਕੁੜੀ ਨੂੰ ਛੱਡਿਆ, ਇੱਕ ਅਮੀਰ ਘਰਾਣੇ ਜਿਹਨੂੰ ਕੋਈ ਛੱਡਣਾ ਨਹੀਂ ਚਾਹੁੰਦਾ, ਆਪਾਂ ਰੀਅਲ ਲਾਈਫ ਵਿੱਚ ਵੀ ਗੱਲ ਕਰੇ, ਕਹਿੰਦਾ ਯਾਰ ਬਹੁਤ ਕੁਝ ਮਿਲੇਗਾ, ਉਹ ਦਿਲੋਂ ਛੱਡਿਆ ਗਿਆ, ਵਾਕਈ ਜ਼ਮੀਨ ਨਾਲ ਜੁੜੇ ਹੋਏ ਸੀ। ਚਲੋ ਉਹ ਤਾਂ ਇੱਕ ਫਿਲਮ ਸੀ, ਵਾਕਈ ਉਹ ਜੁੜਿਆ ਗਿਆ ਜਿਵੇਂ।
ਹਾਂ, ਮੈਨੂੰ ਲੱਗਦਾ ਮੈਂ ਉਦਾਂ ਦਾ ਹੀ ਹਾਂ ਤੇ ਮੈਨੂੰ ਜਦ ਤੱਕ ਨੀਂਦ ਨਹੀਂ ਆਉਂਦੀ ਜਦ ਤੱਕ ਕੋਈ ਚੰਗਾ ਕੰਮ ਨਾ ਕਰਾਂ।
ਮਤਲਬ ਪੈਸੇ ਜਿਹੜਾ ਹੈਗਾ ਉਹ ਨੀਂਦ ਨਹੀਂ ਦੇ ਸਕਦਾ ਬੰਦੇ ਨੂੰ ਜੇਕਰ ਆਪਾਂ ਕਹੀਏ।
ਹਾਂ, ਪੈਸੇ ਜਿੰਨਾ ਤੁਸੀਂ ਵਧਾਓਗੇ ਕੰਮ, ਤੁਹਾਡੀਆਂ ਟੈਨਸ਼ਨਾਂ ਬਹੁਤ ਵਧਣੀਆਂ। ਇੱਕ ਜਗ੍ਹਾ ਤੇ ਜਾ ਕੇ ਠਹਿਰਾਵ ਵੀ ਆਉਣਾ ਬਹੁਤ ਜ਼ਰੂਰੀ ਹੈ। ਹਾਂ, ਤੁਹਾਡੀ ਰੋਜ਼ੀ ਰੋਟੀ, ਤੁਹਾਡੀਆਂ ਬੇਸਿਕ ਚੀਜ਼ਾਂ ਪੂਰੀਆਂ ਹੋਣ, ਪਰ ਜ਼ਿਆਦਾ ਲਾਲਚ ਦੇ ਚੱਕਰ 'ਚ ਤੁਸੀਂ ਫਸੋਗੇ ਫਸੋਗੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ, ਉਹ ਲੋਕਾਂ ਨੂੰ ਜਿਹੜੇ ਡਰ 'ਚ ਰਹਿ ਜਾਂਦੇ ਨੇ, ਕਹਿੰਦੇ ਨੇ ਫਲਾਣੇ ਨੇ ਦੇ ਦਿੱਤੀ ਜ਼ਮੀਨ ਜੀ, ਫਲਾਣੇ ਨੇ ਦੇ ਦਿੱਤੀ, ਹੁਣ ਆਪਣਾ ਵਿੱਚ ਕੀ ਰਹਿ ਗਿਆ?
ਮੇਰਾ ਤਾਂ ਯਾਰ ਇਹੀ ਹੁੰਦਾ, ਜੇ ਆਪਣਾ ਦੇਖੋ ਆਪਣਾ ਹੈਗਾ ਖੇਤੀ ਸਟੇਟ ਹੈ ਨਾ, ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਮੈਂ ਚਾਹੁੰਦਾ ਵੀ ਹਰ ਕਿਸਾਨ ਆ, ਚਾਹੇ ਆਪਣੇ ਖੇਤੀਬਾੜੀ ਯੂਨੀਵਰਸਿਟੀ ਬਣੀ ਹੈ ਲੁਧਿਆਣੇ, ਜਰਾ ਹਫ਼ਤਾ 10 ਦਿਨ ਲਾ ਆਇਆ ਕਰੇ ਉੱਥੇ, ਫਿਰ ਤੁਹਾਨੂੰ ਸਹੀ ਗੱਲ ਦਾ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਹੈ। ਮੈਂ ਤਾਂ ਇਹੀ ਫਿਲਮ ਦੇ ਜ਼ਰੀਏ ਵੀ ਇਹੀ ਕਹਿਣਾ ਚਾਹਿਆ ਕਿ ਜਿਹੜੀ ਐਜੂਕੇਸ਼ਨ ਹੈ, ਚਾਹੇ ਤੁਸੀਂ ਕਿਸਾਨੀ ਹੈ, ਇਹ ਵੀ ਇੱਕ ਬਿਜ਼ਨਸ ਹੀ ਹੈ। ਇਹ ਸਾਡੇ ਹੁਣ ਪੁਰਖਿਆਂ ਨੇ ਸਾਨੂੰ ਦਿੱਤੀ ਹੈ ਤੇ ਸਾਨੂੰ ਲੱਗਦਾ ਇਹਨੂੰ ਸਾਨੂੰ ਸਾਂਭ ਕੇ ਰੱਖਣਾ ਚਾਹੀਦਾ ਤੇ ਇਹਨੂੰ ਵਧੀਆ ਤਰੀਕੇ ਨਾਲ ਇਹਨੂੰ ਕਰਨਾ ਚਾਹੀਦਾ। ਇਹਦੇ 'ਚ ਓਪਰਚੁਨਿਟੀ ਬਹੁਤ ਹੈ।
ਭੋਲੇ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਹੋਣਾ ਨਾ, ਜਿਹੜੀ ਚੀਜ਼ ਉਹ ਬਣਾ ਰਿਹਾ ਹੈ ਉਹ ਚੀਜ਼ ਰਿਐਲਿਟੀ ਦੇ ਵਿੱਚ ਗਰਾਊਂਡ ਤੇ ਅੱਜ ਚੀਜ਼ਾਂ ਹੋ ਰਹੀਆਂ ਨੇ, ਇਹ ਚੀਜ਼ ਸ਼ਾਇਦ ਤੂੰ ਸੋਚਿਆ ਨਹੀਂ ਹੋਣਾ।
ਹਾਂ ਬਿਲਕੁਲ, ਮੈਂ ਨਹੀਂ ਸੋਚਿਆ ਸੀਗਾ ਕਿ ਉਹ ਸੇਮ ਟਾਈਮ ਤੇ ਮੈਚ ਹੋ ਗਈਆਂ।
ਪਰਮਾਤਮਾ ਲੈ ਕੇ ਆਇਆ।
ਤਾਂ ਮੈਂ ਚਾਹੁੰਦਾ ਹਰ ਬੰਦਾ ਭੋਲੇ ਵਾਂਗ ਸਟੈਂਡ ਲਵੇ।
ਮਤਲਬ ਕਿਸਾਨ ਏਕਤਾ ਜਿੰਦਾਬਾਦ ਹੈ।
ਜਿੰਦਾਬਾਦ ਜੀ, ਜਿੰਦਾਬਾਦ।
ਕੀ ਬਾਤ ਹੈ। ਬਿਲਕੁਲ ਭੋਲੇ ਵੀਰ ਨੇ ਜਿਹੜਾ ਮੈਸੇਜ ਦਿੱਤਾ ਹੈ ਫਿਲਮ ਦੇ ਵਿੱਚ ਭੋਲੇ ਨੇ, ਪਰ ਜਗਦੀਪ ਸੰਧੂ ਨੇ ਜੋ ਮੈਸੇਜ ਦਿੱਤਾ ਹੈ, ਕਿਸਾਨ ਦੇ ਨਾਲ ਜੋ ਕੁਝ ਹੁੰਦਾ ਹੈ, ਜੋ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ, ਉਹ ਵਾਕਿਆ ਹੀ ਇੱਕ ਸੱਚਾਈ ਹੈਗੀ ਹੈ ਤੇ ਅੱਜ ਕਿਸਾਨ ਉਸ ਚੀਜ਼ ਨੂੰ ਲੈ ਕੇ ਲੜ ਵੀ ਰਹੇ ਨੇ।
Thank you.
ਸੋ ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।